ਜੋ ਇਸ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ। ਠੀਕ ਹੈ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਵਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ।
ਨਹੀਂ, ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ।
ਜੀ।
ਇਹ ਚੌਵੀ ਘੰਟੇ ਹਾਜ਼ਰ ਆ, ਅਸੈਂਸ਼ੀਅਲ ਸਰਵਿਸ ਚ ਆਉਂਦੇ ਆ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ।
ਠੀਕ।
ਜਿਹੜੇ ਫੈਕਟਰੀ 'ਚ ਨੇ ਬੰਦੇ ਜ਼ਖਮੀ, ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਬਾਈ ਜੀ, ਕੀ ਨਾਂ ਤੁਹਾਡਾ?
ਭਾਈ, ਇਹ ਹਾਦਸਾ ਹੋਇਆ ਕਦੋਂ ਹੋਇਆ?
Nirmal Singh, as a security incharge ਮੈਂ ਇੱਥੇ ਕੰਮ ਕਰਦਾ।
ਜੀ।
ਤੁਹਾਡੀ ਨਾਈਟ ਦੀ ਡਿਊਟੀ ਸੀਗੀ?
ਨਹੀਂ, ਮੇਰੀ ਦਿਨੇ ਨੌਂ ਤੋਂ ਪੰਜ।
ਠੀਕ। ਕੀ ਹਾਦਸਾ ਹੀ ਹੋਇਆ?
ਹਾਦਸੇ ਦੇ ਬਾਰੇ ਹੁਣ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਜੋ ਇਸ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ। ਠੀਕ ਹੈ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਵਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ ਸੀ।
ਨਹੀਂ, ਵਿਸ਼ਵਕਰਮਾ ਡੇ ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ।
ਕੀ ਕਿਸ ਤਰੀਕੇ ਦਾ ਇੱਥੇ ਕੰਮ ਕਰਦਾ ਸਿਸਟਮ? ਜੀ।
ਇਹ ਚੌਵੀ ਘੰਟੇ ਹਾਜ਼ਰ ਅੰਦਰ ਫੈਕਟਰੀ 'ਚ।
ਠੀਕ।
ਦੁੱਧ ਸਾਡਾ ਚੌਵੀ ਘੰਟੇ ਚੱਲਦਾ, ਠੀਕ ਆ। ਅਸੈਂਸ਼ੀਅਲ ਸਰਵਿਸ 'ਚ ਆਉਂਦੇ ਆ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ।
ਠੀਕ।
ਜਿਹੜੇ ਫੈਕਟਰੀ 'ਚ ਨੇ ਬੰਦੇ, ਠੀਕ ਹੈ ਨਾ, ਟੈਕਨੀਕਲ ਬੰਦੇ ਨੇ ਨਾ ਜਿਹੜੇ, ਉਹਨਾਂ ਨੂੰ ਆਉਣਾ ਪੈਂਦਾ।
ਜਿਹੜੇ ਬੰਦੇ ਕੁਝ ਜ਼ਖਮੀ,
ਕਿੰਨੇ ਕੁ
ਵਜੇ ਤਕਰੀਬਨ ਸਾਢੇ ਦਸ ਪੌਣੇ ਗਿਆਰਾਂ ਵਜੇ ਹੋਇਆ ਕੱਲ੍ਹ ਇਹ। ਜ਼ਖਮੀ ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਜ਼ਖਮੀ ਕਿਹੜੇ ਹਸਪੀਟਲ ਲੱਗਾ ਜੀ?
ਉਹ ਡੀਐਮਸੀ ਡੀਐਮਸੀ ਐਡਮਿਟ।
ਤੇ ਜਿਹੜੇ ਕੁਨਾਲ ਜੈਨ ਜਿਹੜੇ ਡੈਥ ਹੋਈ, ਕਿੰਨੀ ਦੇਰ ਤੁਸੀਂ ਕੰਮ ਕਰਦੇ?
ਉਹਨੂੰ ਹੋ ਗਿਆ ਮੇਰਾ ਖਿਆਲ ਵੀਹ ਵੀਹ ਸਾਲ, ਵੀਹ ਪੱਚੀ ਸਾਲ ਹੋ ਗਏ ਹੋਣੇ।
ਯਾਨੀ ਕਿ ਚਾਲੀ ਦੇ ਨੇੜੇ ਤੇੜੇ ਉਹਨਾਂ ਦੀ ਏਜ ਹੋਏਗੀ, ਚਾਲੀ।
ਹਾਂ, ਚਾਲੀ ਬਿਆਲੀ ਦੇ ਨੇੜੇ ਤੇੜੇ। ਜੋ ਇਸ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ। ਠੀਕ ਹੈ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਵਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ।
ਨਹੀਂ, ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ।
ਜੀ।
ਇਹ ਚੌਵੀ ਘੰਟੇ ਹਾਜ਼ਰ ਆ, ਅਸੈਂਸ਼ੀਅਲ ਸਰਵਿਸ ਚ ਆਉਂਦੇ ਆ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ।
ਠੀਕ।
ਜਿਹੜੇ ਫੈਕਟਰੀ 'ਚ ਨੇ ਬੰਦੇ ਜ਼ਖਮੀ, ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਭਾਈ, ਇਹ ਹਾਦਸਾ ਹੋਇਆ ਕਦੋਂ ਹੋਇਆ?
ਬਾਈ ਜੀ, ਕੀ ਨਾਂ ਤੁਹਾਡਾ?
Nirmal Singh, as a security incharge ਮੈਂ ਇੱਥੇ ਕੰਮ ਕਰਦਾ।
ਜੀ।
ਤੁਹਾਡੀ ਨਾਈਟ ਦੀ ਡਿਊਟੀ ਸੀਗੀ?
ਨਹੀਂ, ਮੇਰੀ ਦਿਨੇ ਨੌਂ ਤੋਂ ਪੰਜ।
ਠੀਕ। ਕੀ ਹਾਦਸਾ ਹੀ ਹੋਇਆ?
ਹਾਦਸੇ ਦੇ ਬਾਰੇ ਹੁਣ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਜੋ ਇਸ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ। ਠੀਕ ਹੈ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਵਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ ਸੀ।
ਨਹੀਂ, ਵਿਸ਼ਵਕਰਮਾ ਡੇ ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ।
ਕੀ ਕਿਸ ਤਰੀਕੇ ਦਾ ਇੱਥੇ ਕੰਮ ਕਰਦਾ ਸਿਸਟਮ? ਜੀ।
ਇਹ ਚੌਵੀ ਘੰਟੇ ਹਾਜ਼ਰ ਅੰਦਰ ਫੈਕਟਰੀ 'ਚ।
ਠੀਕ।
ਦੁੱਧ ਸਾਡਾ ਚੌਵੀ ਘੰਟੇ ਚੱਲਦਾ, ਠੀਕ ਆ। ਅਸੈਂਸ਼ੀਅਲ ਸਰਵਿਸ ਚ ਆਉਂਦੇ ਆ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ।
ਠੀਕ।
ਜਿਹੜੇ ਫੈਕਟਰੀ 'ਚ ਨੇ ਬੰਦੇ,
ਜਿਹੜੇ ਬੰਦੇ ਕੁਝ ਜ਼ਖਮੀ,
ਠੀਕ ਹੈ ਨਾ, ਟੈਕਨੀਕਲ ਬੰਦੇ ਨੇ ਨਾ ਜਿਹੜੇ, ਉਹਨਾਂ ਨੂੰ ਆਉਣਾ ਪੈਂਦਾ।
ਕਿੰਨੇ ਕੁ
ਵਜੇ ਤਕਰੀਬਨ ਸਾਢੇ ਦਸ ਪੌਣੇ ਗਿਆਰਾਂ ਵਜੇ ਹੋਇਆ ਕੱਲ੍ਹ ਇਹ। ਜ਼ਖਮੀ ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਜ਼ਖਮੀ ਕਿਹੜੇ ਹਸਪੀਟਲ ਲੱਗਾ ਜੀ?
ਉਹ ਡੀਐਮਸੀ ਡੀਐਮਸੀ ਐਡਮਿਟ।
ਤੇ ਜਿਹੜੇ ਕੁਨਾਲ ਜੈਨ ਜਿਹੜੇ ਡੈਥ ਹੋਈ, ਕਿੰਨੀ ਦੇਰ ਤੁਸੀਂ ਕੰਮ ਕਰਦੇ?
ਉਹਨੂੰ ਹੋ ਗਿਆ ਮੇਰਾ ਖਿਆਲ ਵੀਹ ਵੀਹ ਸਾਲ, ਵੀਹ ਪੱਚੀ ਸਾਲ ਹੋ ਗਏ ਹੋਣੇ।
ਯਾਨੀ ਕਿ ਚਾਲੀ ਦੇ ਨੇੜੇ ਤੇੜੇ ਉਹਨਾਂ ਦੀ ਏਜ ਹੋਏਗੀ, ਚਾਲੀ।
ਹਾਂ, ਚਾਲੀ ਬਿਆਲੀ ਦੇ ਨੇੜੇ ਤੇੜੇ। ਠੀਕ।